ਦੋਸਤੋ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਵਿਅਕਤੀਆਂ ਦੀ ਜਿਹੜੇ ਕਿ ਆਪਣੀ ਮਰਦਾਨਾ ਤਾਕਤ ਖੋ ਚੁੱਕੇ ਆ ਅਤੇ ਉਹਨਾਂ ਦੇ ਅੰਦਰ ਇੱਕ ਇਹੋ ਜਿਹੀ ਕਮਜ਼ੋਰੀ ਪੈਦਾ ਹੋ ਚੁੱਕੀ ਆ ਜਿਹੜੀ ਕਿ ਉਹਨਾਂ ਦੇ ਰੰਗ ਨੂੰ ਵੀ ਪੀਲੇਪਨ ਦੇ ਵਿੱਚ ਲਿਆਂਦਾ ਵਾ ਉਹਨੂੰ ਵੀ ਦੂਰ ਕਰੇਗੀ ਅਤੇ ਤੁਹਾਡੀ ਸਾਰੀ ਕਮਜ਼ੋਰੀ ਜਿਹੜੀ ਆ ਤੁਹਾਡਾ ਵੀਰ ਜੀ ਵੀ ਗਾੜਾ ਕਰੇਗੀ ਇਹੋ ਜਿਹਾ ਨੁਸਖਾ ਲੈ ਕੇ ਆਇਆ ਦੋਸਤੋ ਇਹ ਨੁਸਖਾ ਵਰਤ ਕੇ ਦੇਖੋ ਬਹੁਤ ਛੋਟਾ ਜਿਹਾ ਨੁਸਖਾ ਹੋਆ ਜੇ ਤੁਸੀਂ ਖੋ ਤਿਆਰ ਕਰ ਸਕਦੇ ਹੋ ਤੇ ਠੀਕ ਹੈ ਨਹੀਂ ਤੇ ਸਾਡੇ ਕੋ ਤੁਸੀਂ ਇਹ ਨੁਸਖਾ ਦਵਾਈ ਤਿਆਰ ਲਾ ਜਾ ਸਕਦੇ ਹੋ ਸਸ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਇਹ ਨੁਸਖਾ ਕੀ ਆ ਸਭ ਤੋਂ ਪਹਿਲਾਂ ਸੀ ਲੈਣਾ ਇੰਦਰਜੋਣ ਫਿਰ ਲੈਣਾ ਅਸਲੀ ਫौलाਦ ਸ਼ੁੱਧ ਫੇਰ ਲੈਣਾ ਸੀ ਕੂਝ ਹਰੜ ਇਹ ਸਾਰੀਆਂ ਚੀਜ਼ਾਂ 10-10 ਗ੍ਰਾਮ ਲੈਣੀਆਂ ਇਹਨਾਂ ਨੂੰ ਚੰਗੀ ਤਰ੍ਹਾਂ ਪੀ ਕੇ ਇਹਦੀਆਂ ਮੋਠ ਬਰਾਬਰ ਗੋਲੀਆਂ ਬਣਾ ਕੇ ਇੱਕ ਦਿਨ ਦੇ ਵਿੱਚ ਤਿੰਨ ਵਾਰ ਲੈਣੀਆਂ ਸਵੇਰੇ ਦੁਪਹਿਰੇ ਅਤੇ ਰਾਤ ਨੂੰ ਇਤਨੇ ਟਾਈਮ ਕੋਸੇ ਦਾ ਦੁੱਧ ਨਾਲ ਲੈਣੀਆਂ ਇਹ ਮਰਦ ਦੀ